ਮੈਂ ਕਿਰਨਪ੍ਰੀਤ ਕੌਰ, 3121।
ਮੈਂ ਰਜਿੰਦਰ ਕੌਰ, ਪੁੱਤਰੀ ਕੁਲਜੀਤ ਸਿੰਘ, 1848।
ਮੈਂ ਮੁਸਕਾਨ ਗਿੱਲ, ਬੈਲਟ ਨੰਬਰ 1930। ਆਪਣੇ ਪਿਤਾ ਉਹਨਾਂ ਦੀ ਮੌਤ ਤੋਂ ਬਾਅਦ ਮੈਨੂੰ ਇਸ ਮਹਿਕਮੇ ਵਿੱਚ ਨੌਕਰੀ ਮਿਲੀ ਹੈ।
ਮੇਰੇ ਫਾਦਰ ਸਾਹਿਬ ਲੇਟ ਸਰਦਾਰ ਸੁਖਦੇਵ ਸਿੰਘ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਕਾਰਨ ਭਗਵੰਤ ਮਾਨ ਸਰਕਾਰ ਨੇ ਮੈਨੂੰ ਬਹੁਤ ਜਲਦੀ ਨੌਕਰੀ ਦੇ ਦਿੱਤੀ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਪਹਿਲਾਂ ਸਰਕਾਰ ਕੀ ਕਰਦੀ ਸੀ? ਆਖਰੀ ਸਾਲ ਕਹਿ ਦਿੰਦੀ ਸੀ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ 1800 ਪੁਲਿਸ ਮੁਲਾਜ਼ਮ, ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ। ਇਹ CISF ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ CSF ਫੱਟਾ ਖੋਲ੍ਹਣ ਜਾਣਦੀ ਹੈ ਵੀ CISF ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਆ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦਈਏ, ਬਿਲਕੁਲ ਨਹੀਂ ਹੋਊਗਾ ਜੀ। ਮੈਸੇਜ ਸਾਹਿਬ ਕਹਿੰਦੇ BBMB ਚਿੱਟਾ ਹਾਥੀ ਹੈ ਸਾਡਾ। 143.4 ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ, ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ, ਵਿਆਜ ਸਮੇਤ ਅੱਜ ਉਹ 143 ਕਰੋੜ ਹੋ ਗਿਆ। ਉਹ ਤਾਂ ਵਾਪਸ ਨਹੀਂ ਕਰ ਰਹੇ, ਸਾਡੇ ਤੇ ਉੱਤੋਂ ਆ ਥੱਪ ਰਹੇ ਨੇ। ਮੇਰਾ ਅੱਜ ਸਵਾਲ ਇਹ ਪੰਜਾਬ ਦੇ BJP ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ ਪੰਜਾਬ ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ? ਅੱਜ 4-5 ਐਸੇ ਲੀਡਰ ਨੇ ਜਿਹੜੇ BJP 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ BJP 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ ਪੰਜਾਬ ਦੇ ਉੱਤੇ ਹੁਣ ਤੁਸੀਂ CISF ਲਾ ਕੇ ਪੰਜਾਬ ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ ਪੰਜਾਬ ਪੁਲਿਸ ਫ੍ਰੀ 'ਚ ਕਰ ਰਹੀ ਹੈ, ਤੇ ਉੱਥੇ ਤੁਸੀਂ CISF ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ ਕਿ ਅਸੀਂ BBMB ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੀ ਵੋਟ ਪਾਤੀ, ਉੱਥੇ BJP ਦੀ ਸਰਕਾਰ ਹੈ, ਰਾਜਸਥਾਨ ਨੇ ਵੀ ਵੋਟ ਪਾਤੀ, ਉੱਥੇ BJP ਦੀ ਸਰਕਾਰ ਹੈ, 2-1 ਨਾਲ ਪੰਜਾਬ ਜਿੱਤ ਗਿਆ ਜੀ। ਠੀਕ ਹੈ ਜੀ, ਪੰਜਾਬ ਹਾਰ ਗਿਆ, 2-1 ਨਾਲ ਪੰਜਾਬ ਹਾਰ ਗਿਆ ਜੀ। ਤੇ ਲਓ ਜੀ, ਫਿਰ ਹੁਣ ਪੰਜਾਬ ਦਾ ਪਾਣੀ ਜਿਹੜਾ ਉਹ 1 ਲੱਖ ਕਿਊਸਕ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਊਗਾ। ਤਾਂ ਕੱਲ੍ਹ ਨੂੰ ਐਂ ਫੈਸਲਾ ਕਰ ਲੈਣਾ। ਤੇ ਉੱਥੇ ਜੀ ਫਿਰ ਸਾਡੀ CISF ਲੱਗੀ ਹੋਈ ਹੈ, ਅਸੀਂ ਅੱਜ ਰਾਤ ਨੂੰ ਫੱਟਾ ਖੋਲਾਂਗੇ, ਐਂ ਕਰਨਾ ਚਾਹੁੰਦੇ ਹੋ? ਮਤਲਬ ਮੈਂ BJP ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ ਉਹ, ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ। ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਂ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਹੈ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ। ਪੰਜਾਬ ਕੋਲ ਤਾਂ, ਪੰਜਾਬ ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਿਟ ਘਟਾਈ ਹੈ ਇਹਨਾਂ ਨੇ 16,000 ਕਰੋੜ ਦੀ। RDF ਦਾ ਸਾਡਾ ਪੈਸਾ ਨਹੀਂ ਦਿੰਦੇ ਜੀ, ਠੀਕ ਹੈ ਨਾ। ਤੇ ਇਸ ਤੋਂ ਪਹਿਲਾਂ ਇਹ ਪਹਿਲੀ ਵਾਰ ਨਹੀਂ ਹੈਗਾ ਕਿ CISF ਸਾਡੇ ਤੇ, ਇਸ ਤੋਂ ਪਹਿਲਾਂ ਕੀ ਹੋਇਆ ਸੀ, ਪਠਾਨਕੋਟ ਹਮਲਾ ਹੋਇਆ ਸੀ, ਜਦੋਂ ਪਠਾਨਕੋਟ ਦੇ ਵਿੱਚ ਘਟਨਾ ਹੋਈ ਸੀ, ਮੈਂ MP ਸੀ ਉਦੋਂ। ਘਟਨਾ ਤੋਂ ਬਾਅਦ ਪੰਜਾਬ ਸਰਕਾਰ ਨੂੰ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਸੀਗਾ ਜੀ ਕਿ ਅਸੀਂ ਤੁਹਾਨੂੰ ਮਿਲਟਰੀ ਤੇ ਪੈਰਾਮਿਲਟਰੀ ਦਿੱਤੀ ਹੈ ਉੱਥੇ ਪਠਾਨਕੋਟ ਵਾਸਤੇ, ਉਹਦਾ ਖਰਚਾ ਹੈ। ਤਾਂ ਮੈਂ ਰਾਜਨਾਥ ਜੀ ਨੂੰ ਮਿਲਿਆ, ਪ੍ਰੋਫੈਸਰ ਸਾਧੂ ਸਿੰਘ ਜੀ ਫਰੀਦਕੋਟ ਤੋਂ ਮੇਰੇ ਨਾਲ MP ਸੀ, ਅਸੀਂ ਦੋਨੋਂ ਮਿਲੇ। ਅਸੀਂ ਕਿਹਾ ਜੀ ਅਸੀਂ ਪੰਜਾਬ ਕੋਈ ਅਲੱਗ ਮੁਲਕ ਹੈ ਵੀ ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ ਤੁਸੀਂ? ਇਹ ਜਿਹੜਾ ਪਠਾਨਕੋਟ ਆਏ ਸੀ ਉਹ ਕਿਹੜਾ ਇਕੱਲੇ ਪਠਾਨਕੋਟ ਤੇ ਹਮਲਾ ਕਰਨ ਆਏ ਸੀ, ਉਹ ਦਿੱਲੀ ਤੇ ਹਮਲਾ ਕਰਨ ਆਏ ਸੀ। ਅਸੀਂ ਤਾਂ ਰੋਕਦੇ ਹਾਂ ਇੱਥੇ ਉਹਨਾਂ ਨੂੰ। ਸਭ ਤੋਂ ਪਹਿਲਾਂ ਸਾਹਮਣਾ ਸਾਡੇ ਨਾਲ ਹੁੰਦਾ ਜਿਹੜਾ ਆਉਂਦਾ ਦੇਸ਼ ਦਾ ਦੁਸ਼ਮਣ। ਆ ਜਿਹੜੀ ਜੰਗ ਹੋਈ ਹੈ ਪਾਕਿਸਤਾਨ ਨਾਲ, ਕਿੱਥੇ ਹੋਈ ਹੈ? ਪੰਜਾਬ 'ਚ ਹੋਈ ਹੈ। ਇਹਦਾ ਖਰਚਾ ਪਾਉਂਗੇ ਸਾਨੂੰ ਤੁਸੀਂ? ਅਸੀਂ ਕਿਹਾ 7.5 ਕਰੋੜ ਰੁਪਏ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਤੇ ਸਾਡੇ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ। ਜੇ ਫਿਰ ਆਜ਼ਾਦੀ ਦੇ ਸ਼ਹੀਦਾਂ ਦਾ ਕੋਈ ਕੀਮਤ ਹੀ ਹੈ ਨਹੀਂ ਜਿਨ੍ਹਾਂ ਦੀ, ਜੇ ਉਹਨਾਂ ਦੀ ਗਿਣਤੀ ਕਰਨ ਲੱਗ ਜਾਈਏ ਫਿਰ ਤੁਹਾਡੇ ਖਜ਼ਾਨੇ ਖਤਮ ਹੋ ਜਾਣਗੇ ਵੀ ਅਸੀਂ ਤੁਹਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਸੀ। ਉਹ ਭਗਤ ਸਿੰਘ ਵਰਗੇ ਯੋਧੇ ਜਿਹੜੇ 23-23 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭੇ ਵਰਗੇ, ਬਾਬਾ ਗਦਰੀ ਬਾਬੇ, ਲਾਲਾ ਲਾਜਪਤ ਰਾਏ ਜੀ, ਰਾਜਗੁਰੂ ਸੁਖਦੇਵ, ਜੇ ਉਹਨਾਂ ਦਾ ਕੋਈ ਮੁੱਲ ਹੈ ਹੀ ਨਹੀਂ, ਕੀਮਤ ਹੀ ਨਹੀਂ, ਫਿਰ ਤੁਸੀਂ ਉਹਦਾ ਕੋਈ ਮੁੱਲ ਪਾ ਦੋਗੇ ਉਹਨੂੰ? ਜਾਂ ਫਿਰ ਤੁਸੀਂ ਸਾਨੂੰ ਇਹ ਕਹਿੰਦੇ ਹੋ ਕਿ ਜਿਹੜੇ ਆਉਂਦੇ ਨੇ ਭਾਈ ਉਹਨਾਂ ਨੂੰ ਜਾਣ ਦਿਆ ਕਰੋ ਵੀ ਖਰਚਾ ਪੈਂਦਾ ਆਪਾਂ ਨੂੰ, ਆਪਾਂ ਨੇ ਕੀ ਲੈਣ ਜਾਓ।
ਫਿਰ ਪਾਰਲੀਮੈਂਟ ਤੇ ਜਦੋਂ ਅਟੈਕ ਹੋਇਆ ਸੀ, ਉਦੋਂ ਖਰਚਾ ਕਿਹਨੂੰ ਪਿਆ ਸੀਗਾ? ਉਹ ਸੈਂਟਰ ਦਾ ਸੀਗਾ। ਇਹ ਮਤਲਬ ਕਿਸ ਤਰ੍ਹਾਂ ਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਇਹ ਪਲੈਨਿੰਗ ਵੀ CISF ਇੱਥੇ ਲਾਉਣ ਦੀ ਲੋੜ ਕੀ ਹੈ, ਜਦੋਂ ਪੰਜਾਬ ਪੁਲਿਸ ਉਸ ਡੈਮ ਦੀ ਰੱਖਿਆ ਕਰ ਰਹੀ ਹੈ। ਪਹਿਲਾਂ ਕੋਈ ਹੈ ਵੀ ਨਹੀਂ ਬੰਦਾ, ਉਹ ਤਾਂ ਜਦੋਂ ਰੌਲਾ ਪਿਆ ਤਾਂ ਗਏ ਨੇ।